ਪਰਸੋਂ ਬਾਬਾ ਬੁੱਢਾ ਜੀ ਦੀ ਗੱਲ ਸੁਣਾਈ ਸੀ। ਅੱਜ ਜ਼ਿਮੀਂਦਾਰ ਭਰਾ ਸਾਡੇ ਸਾਨੂੰ ਲੱਭਦਾ ਹੀ ਕੋਈ ਨਹੀਂ ਵੀ ਸਾਲ ਬਾਅਦ ਕਿਹਦਾ ਜਨਮ ਦਿਹਾੜਾ ਮਨਾ ਲਈਏ। ਭਗਤ ਧੰਨਾ ਜੀ, ਭਗਤ ਧੰਨਾ ਜੀ ਵਾਸਤੇ ਤਾਂ ਸਾਡੇ ਘੱਟ ਹੀ ਜਾਣਦੇ ਆ। ਤੇ ਮੈਂ ਕਹਿੰਦਾ ਹੁਣਾ ਵੀ ਬਾਬਾ ਧੰਨਾ ਤੁਹਾਡਾ ਹੈਗਾ ਦੂਜੇ ਨੰਬਰ ਤੇ। ਹਰ ਸਾਲ ਅਖੰਡ ਪਾਠ ਸਾਹਿਬ ਕਰਾ ਕੇ ਇਤਿਹਾਸ ਗਾਇਆ ਤੇ ਗਵਾਇਆ ਕਰੋ ਧੰਨ ਬਾਬਾ ਬੁੱਢਾ ਸਾਹਿਬ ਦਾ, ਜਿਹਦੀ ਨਿਗਰਾਨੀ ਹੇਠ ਕਰਤਾਰਪੁਰ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਖਡੂਰ ਸਾਹਿਬ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਗੋਇੰਦਵਾਲ ਸਾਹਿਬ ਬਣਿਆ, ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਤਰਨ ਤਾਰਨ ਵਸਿਆ, ਅੰਮ੍ਰਿਤਸਰ ਸਰੋਵਰ ਬੌਲੀਆਂ ਬਣੀਆਂ ਤੇ ਬਾਬਾ ਬੁੱਢਾ ਸਾਹਿਬ ਦੀ ਨਿਗਰਾਨੀ ਹੇਠ ਹਰਗੋਬਿੰਦਪੁਰ ਵਸਿਆ। ਇਹੋ ਜੀ ਹਸਤੀ ਕਿਹੜੀ ਹੈ? ਇੱਕ ਸੌ ਪੱਚੀ ਸਾਲ ਦੀ ਉਮਰ, ਇੱਕ ਸੌ ਬਾਰਾਂ ਸਾਲ ਸੇਵਾ ਕਰ ਗਿਆ। ਜੱਟਾਂ ਕੋਲ ਫਿਰ ਕੋਲ ਹੈ ਹੀ ਨਹੀਂ ਵੀ ਮਨਾਈਏ ਕਿਹਦਾ।